ਸਰਕਾਰ ਦੀ ਬਾਹਲੀ ਅੱਜ ਕੱਲ੍ਹ ਗੱਲ ਕਰਦੇ ਆ, ਪ੍ਰੋ ਪੰਜਾਬ ਯਾਦਵਿੰਦਰ ਕਰਫਿਊ ਵਾਲੇ ਕਹਾਣੀਆਂ ਪਾਈ ਜਾਣ, ਮਜੀਠੀਆ ਆਇਆ ਨਹੀਂ। ਭਾਈ, ਮਜੀਠੀਆ ਇੱਥੇ ਆ, ਤੂੰ ਸੀਐਮ ਸਾਹਿਬ ਦੇ ਨਾਲ ਗੱਲ ਕਰ ਲੈਣਾ, ਇਹਦਾ ਇਹ ਮਤਲਬ ਨਹੀਂ ਕਿ ਸਭ ਨੂੰ ਇੱਕ ਰੰਗ ਨਾਲ ਰੰਗ ਦੇਵੇਂ। ਮੈਂ ਨਾਂ ਨਹੀਂ ਲੈਣਾ ਸੀਗਾ, ਮਗਰ ਕਈਆਂ ਦੀ ਪੱਤਰਕਾਰੀ ਦਾ ਮਿਆਰ ਐਡਾ ਡਿੱਗ ਗਿਆ, ਫੈਕਟਸ ਨਹੀਂ ਬਦਲਨੇ ਮੇਰਾ ਵੀ। ਹਾਈ ਕੋਰਟ ਨੇ, ਆਨਰੇਬਲ ਹਾਈ ਕੋਰਟ ਨੇ ਮੇਰੀ ਬੇਲ ਦੇਣ ਵੇਲੇ 10/8/22 ਨੂੰ, ਦੇਖੋ ਮੈਂ ਇਹ ਗੱਲ ਬਾਰ-ਬਾਰ ਰੇਜ਼ ਕਿਉਂ ਕਰ ਰਿਹਾ, ਕਿਉਂਕਿ ਇਹ ਸਾਰੀ ਚੀਜ਼ਾਂ 'ਚ ਕਿਹਾ there is no evidence, he is not guilty, evidence is not credible, evidence is frail। ਇਹ ਸਾਰੀ ਗੱਲਾਂ ਆਨਰੇਬਲ ਹਾਈ ਕੋਰਟ ਨੇ ਕਹੀਆਂ, ਮਗਰ ਮੈਂ ਨਾ ਮਾਨੂੰ। 1.5 ਸਾਲ ਮੈਨੂੰ ਸੱਦਿਆ ਨਹੀਂ। ਮਈ 'ਚ ਛੀਨਾ ਸਾਹਿਬ SIT ਦੇ ਹੈੱਡ ਬਣਦੇ ਆ, ਮੈਨੂੰ ਸੱਦਦੇ ਜਾ ਕੇ ਦਸੰਬਰ 'ਚ। 8 ਮਹੀਨੇ ਉਹਨਾਂ ਨੇ ਨਹੀਂ ਸੱਦਿਆ, ਔਰ ਸੱਦਿਆ ਉਦੋਂ ਜਦੋਂ 9 ਨੂੰ ਮੈਂ ਬਿਆਨ ਦੇਤਾ ਸੀਐਮ ਦੇ ਖਿਲਾਫ, ਕਿਉਂਕਿ ਮੈਂ ਪੰਜਾਬ ਦੀ ਧੀ ਨਾਲ ਖਲੋ ਗਿਆ, ਢਿੱਡ ਪੀੜ ਹੋ ਗਈ। ਔਰ 100% ਤੁਸੀਂ ਵੇਖੋ, 18 ਨੂੰ ਮੈਨੂੰ ਸੱਦਿਆ, 18 ਚ ਔਨ ਕੈਮਰਾ ਮੈਂ ਕਹਿ ਕੇ ਆਇਆ ਕਿ ਭਾਈ ਮੈਂ 27, 28 ਨੂੰ ਨਹੀਂ ਅਵੇਲੇਬਲ ਹੋਣਾ ਕਿਉਂਕਿ ਸ਼ਹੀਦੀ ਦਿਹਾੜੇ ਨੇ, ਸ਼ਹੀਦੀ ਸਪਤਾਹ। ਫੇਰ ਤੁਸੀਂ ਮੈਨੂੰ ਉਸ ਦਿਨ ਭੇਜੋ। ਮਤਲਬ ਤੁਸੀਂ ਮੇਰੀ ਧਾਰਮਿਕ ਆਸਥਾ ਨੂੰ ਕੁਐਸਚਨ ਕਰਦੇ ਹੋ, ਤੁਸੀਂ ਇਹ ਵਿਖਾਉਣਾ ਚਾਹੁੰਦੇ ਹੋ ਮੈਨੂੰ ਇਹ ਜੀ ਮੇਰੇ ਲਈ ਗੁਰੂ ਘਰ ਰੱਬ ਦੇ ਚਰਨਾਂ ਵਿੱਚ ਧਿਆਨ ਰੱਖਣਾ ਜ਼ਰੂਰੀ ਹੈ ਕਿ SIT ਅੱਗੇ ਮੈਂ ਨਹੀਂ ਆ ਸਕਿਆ, ਇੱਕ ਦਿਨ ਨਹੀਂ ਆਇਆ ਮੈਂ, ਮੈਨੂੰ ਫੇਰ ਸੱਦ ਲਿਆ 30 ਨੂੰ। ਤੁਸੀਂ ਸੱਦ ਲਿਆ, ਤੁਹਾਡਾ ਅਧਿਕਾਰ ਹੈ, ਤੁਸੀਂ ਆਪ ਦਾ ਕੰਮ ਕਰ ਸਕਦੇ ਹੋ, ਮਗਰ ਜਿਸ ਅਫਸਰ ਨੂੰ 29 ਤਰੀਕ ਨੂੰ ਉਹਨਾਂ ਦੇ ਹੋਮ ਸੈਕਟਰੀ ਗੁਰਕੀਰਤ ਕਿਰਪਾਲ ਸਿੰਘ ਚਿੱਠੀ ਕੱਢ ਰਿਹਾ ਕਿ ਤੁਹਾਡੀ thank you for your service, ਤੁਸੀਂ ਹੁਣ ਰਿਟਾਇਰ ਹੋ, ਜਦ ਲਾਸਟ ਵਰਕਿੰਗ ਡੇ 'ਚ ਉਹ ਕੱਢ ਰਿਹਾ। ਪ੍ਰੋਪਰਾਈਟੀ, ਐਥਿਕਸ, ਜਦੋਂ ਕੋਈ ਆਨਰੇਬਲ ਜੱਜ ਕੇਸ ਸੁਣ ਰਿਹਾ ਹੁੰਦਾ ਨਾ ਤੇ ਉਹਦੀ ਬਦਲੀ ਹੋ ਜਾਂਦੀ ਆ ਜਾਂ ਉਹ ਰਿਟਾਇਰ ਹੋਣ ਲੱਗਦੇ ਆ, ਉਹ ਨਾਲ ਦੀ ਨਾਲ ਕੇਸ ਫਾਈਲ ਬੰਦ ਕਰ ਦਿੰਦੇ ਕਿ ਅਗਲਾ ਕਰ ਲੂ, ਮਗਰ ਇੱਥੇ ਤਾਂ ਹੈ ਹੀ ਕੋਈ ਨਹੀਂ। ਮਤਲਬ ਜਸਟ ਕਿ ਮਜੀਠੀਏ ਦਾ ਇਹਨੂੰ ਤੰਗ ਪਰੇਸ਼ਾਨ ਕਰਨਾ, ਔਰ ਉਹ ਆਰਡਰ ਕਿਹਦੇ? ਮੈਂ ਸਮਝਦਾ ਛੀਨਾ ਸਾਹਿਬ ਦੀ ਵੀ ਮਜਬੂਰੀ ਕੀ ਸੀ, ਮੁੱਖ ਮੰਤਰੀ ਸਾਹਿਬ, ਕਿਉਂਕਿ ਛੀਨਾ ਸਾਹਿਬ ਦੀ ਆਪਦੀ ਇਨਕੁਆਇਰੀ ਪ੍ਰਧਾਨ ਮੰਤਰੀ ਸਿਕਿਉਰਿਟੀ ਬ੍ਰੀਚ ਦੀ ਚੱਲਦੀ ਹੈ। ਇਸ ਲਈ ਮੇਰਾ ਕੋਈ ਗੁੱਸਾ SIT ਜਾਂ ਛੀਨਾ ਸਾਹਿਬ ਨਾਲ ਨਹੀਂ, ਮਗਰ ਜਿਹੜੇ ਜਿਹੜੇ ਅਫਸਰ ਸਰਕਾਰਾਂ ਦੇ ਹੱਥ ਠੋਕਾ ਬਣਦੇ ਆ, ਉਹਨਾਂ ਨੂੰ ਫਿਰ ਭੁਗਤਣੀ ਪੈਂਦੀ ਹੈ। ਚੱਟੋਪਾਧਿਆ ਸਾਹਿਬ ਅੱਜ ਭੁਗਤ ਹੀ ਰਹੇ ਨਾ, ਮਤਲਬ ਸਰਵਿਸ ਤੋਂ ਬਾਅਦ he is been honourable Supreme Court ਨੇ, ਇਹ ਜਸਟਿਸ ਇੰਦੂ ਮਲਹੋਤਰਾ ਜੀ ਦੀ ਕਮੇਟੀ ਨੇ ਉਹਨਾਂ ਨੂੰ ਚਾਰਜ ਸ਼ੀਟ ਕਰਤਾ, ਮੇਜਰ ਪੈਨਲਟੀ, ਮਤਲਬ he will be not service ਦੇ ਕੋਈ ਬੈਨੀਫਿਟ ਨਹੀਂ ਮਿਲਣਗੇ। ਤੇ ਕੀ ਫਾਇਦਾ ਇਹ ਜੀ ਗੱਲ ਦਾ? ਇਸ ਲਈ ਅਫਸਰ ਨੂੰ ਭਗਵੰਤ ਮਾਨ ਸਾਹਿਬ ਯੂਜ਼ ਕਰਨਾ ਬੰਦ ਕਰਨ, ਆਪ ਹੀ ਆ ਜਾਣ।
ਤੂੰ ਜਿਹੜੇ ਦੋ ਦੋ ਸਵਾਲ ਕਰਨੇ ਤੂੰ ਕਰ ਲਈਂ, ਦੋ ਦੋ ਹੱਥ ਜਿਹੜੇ ਮੈਂ ਕਰਨੇ ਮੈਂ ਕਰ ਲੂੰ। ਕੀ ਰੱਖਿਆ ਇਸ ਕੰਮ 'ਚ?
ਪਰਿਵਾਰ ਮਜੀਠੀਆ ਜੀ, ਪਰਿਵਾਰ ਨੇ ਤੁਹਾਡੇ ਤੱਕ ਅਪਰੋਚ ਕੀਤਾ ਸੀਗਾ ਜਦੋਂ ਤੁਸੀਂ ਬੇਟੀ ਦੀ ਵੀਡੀਓ ਸਾਂਝੀ ਕੀਤੀ ਸੀ। ਉਸ ਤੋਂ ਬਾਅਦ 10 ਦਿਨਾਂ ਦੇ ਅੰਦਰ ਤਿੰਨ ਵਾਰ ਸੰਮਨ ਕੀਤਾ ਹੈ SIT ਨੇ। ਤੁਹਾਨੂੰ ਲੱਗਦਾ ਕਿ ਉਸ ਤੇ, ਕਿਉਂਕਿ ਕਲੈਰੀਫਿਕੇਸ਼ਨ ਹਲੇ ਤੱਕ ਮੁੱਖ ਮੰਤਰੀ ਦਾ ਕੋਈ ਨਹੀਂ ਹੈ ਜੋ ਬੇਟੀ ਦੀ ਵੀਡੀਓ ਸੀ?
ਦੇਖੋ, ਮੈਂ ਨਾ ਜੀ ਧੀਆਂ ਭੈਣਾਂ ਸਾਂਝੀਆਂ, ਮੈਂ ਇਸ ਮਸਲੇ 'ਚ ਆਪਦੀ ਜਿਹੜੀ ਗੱਲ ਰੱਖਣੀ ਸੀ ਮੈਂ ਤੁਹਾਨੂੰ ਕਹਿਤੀ ਹੈ। ਸਿਰਫ ਇਹ ਆਪੋਜੀਸ਼ਨ ਨੂੰ ਕਿ ਪੰਜਾਬ ਦੇ ਖੇਤ ਮਜ਼ਦੂਰ ਦੀ, ਪੰਜਾਬ ਦੇ ਕਿਸਾਨ ਦੀ, ਪੰਜਾਬ ਦੀ ਇੰਡਸਟਰੀ ਦੀ, ਪੰਜਾਬ ਦੇ ਵਪਾਰੀ ਦੀ, ਪੰਜਾਬ ਦੇ ਲਾਅ ਐਂਡ ਆਰਡਰ ਹਾਲਾਤ ਦੀ, ਮੁਲਾਜ਼ਮ ਦੀ, ਜਿਨ੍ਹਾਂ ਨੂੰ ਟੀਏ ਡੀਏ ਬੈਨੀਫਿਟ ਨਹੀਂ ਮਿਲੇ, ਜਿਨ੍ਹਾਂ ਨੂੰ ਕੱਚਿਆਂ ਤੋਂ ਪੱਕੇ ਨਹੀਂ ਕੀਤਾ, 1158 ਮੁਲਾਜ਼ਮ, ਸਿੱਪੀ ਸ਼ਰਮਾ 646, ਇਹ ਜਿਹੇ ਮੁੱਦੇ ਨਾ ਉਠਾਓ ਕੋਈ। ਸਾਰੇ ਕਹਿਣ ਸਰਕਾਰ ਇਸ ਬਹੁਤ ਚੰਗਾ ਕੰਮ ਕਰ ਰਹੀ ਹੈ, ਤੇ ਸਵੇਰੇ ਉਹਨਾਂ ਨੂੰ ਕਈ ਆਪੋਜੀਸ਼ਨ ਦੇ ਲੀਡਰਾਂ ਨੂੰ ਜਿਹੜੇ ਰਾਤ ਦੇ ਹਨੇਰੇ ਜਾ ਕੇ ਮਿਲਦੇ ਆ ਸੀਐਮ ਸਾਹਿਬ ਨੂੰ, ਉਹਨਾਂ ਦੀ ਕੋਈ ਇਨਕੁਆਇਰੀ ਨਹੀਂ। ਜਿਹੜਾ ਸਵਾਲ ਕਰੂ ਉਹਨੂੰ ਸਵੇਰ ਤੋਂ ਤੰਗ ਪਰੇਸ਼ਾਨ ਸ਼ੁਰੂ। ਇਸ ਲਈ ਜ਼ਾਲਮ ਸਰਕਾਰਾਂ, ਜ਼ਾਲਮ ਹੁਕਮਰਾਨ ਵੈਂਡੇਟਾ ਕਰਦੇ ਆ, ਜੀ ਸੱਦ ਕੇ ਕਰ ਲੈਣ। ਕੇਜਰੀਵਾਲ ਤੇ ਮੇਰੇ 'ਚ ਫਰਕ ਤੁਸੀਂ ਵੇਖ ਹੀ ਲਿਆ। ਬਾਊ ਜੀ ਨੂੰ ਹੁਸ਼ਿਆਰਪੁਰ ਲੁਕੋਇਆ, ਕਰਾ ਦਿਓ ਉਹਦੇ ਦਰਸ਼ਨ, ਵਿਪਾਸਨਾ ਹਲੇ ਮੁੱਕੀ ਨਹੀਂ ਉਹਨਾਂ ਦੀ।
SIT ਦੀ ਐਕਸਾਈਟਮੈਂਟ ਦਾ ਵੀ ਕਾਰਨ ਇਹੀ ਹੈ।
ਕੇਜਰੀਵਾਲ ਜੀ ਨੇ ਪੇਸ਼ ਹੋਣਾ ਹੈ।
ਦਾਸ ਨਾਲ ਜਾਊ, ਜੇ ਉਹਨੂੰ ਕੋਈ ਘਬਰਾਹਟ ਹੈ ਮੈਂ ਹੱਥ ਫੜ ਕੇ ਨਾਲ ਲੈ ਕੇ ਜਾਊਂ।
ਸਰ, ਅੱਜ SIT ਦੇ ਅੱਗੇ ਤੁਸੀਂ ਪੇਸ਼ ਹੋਏ ਆ, ਕਿਆ SIT ਦੇ ਚੇਅਰਮੈਨ ਸਾਹਿਬ ਵੱਲੋਂ ਕਿਆ ਖੁਸ਼ ਸੀ ਤੁਹਾਡੇ ਆਨਸਰ ਕੁਐਸਚਨਾਂ ਤੋਂ?
ਇਹ ਤਾਂ ਉਹਨਾਂ ਨੂੰ ਪੁੱਛ ਲਓ।
ਨਹੀਂ, ਦੁਬਾਰਾ ਤੋਂ ਤੁਸੀਂ ਪੇਸ਼ ਹੋਏ ਨਾ,
ਨਹੀਂ, ਇਹ
ਰਿਸਪੌਂਸ ਕਿਹੋ ਜਿਹਾ ਸੀਗਾ ਸਰ ਅੱਜ ਜਿਹੜਾ ਹੈਗਾ?
ਜਿਹੜਾ ਰਿਕਾਰਡ ਮੰਗਿਆ?
ਮੇਰੀ ਬੇਨਤੀ ਆ, ਮੈਨੂੰ ਨਾ ਪੁੱਛੋ, ਅਗਲੇ ਦੀ ਰਿਟਾਇਰਮੈਂਟ ਪਾਰਟੀ ਆ, ਉਹ ਆਪ ਦੱਸਣਗੇ, ਮੇਰੇ ਤੋਂ ਕਿਉਂ ਪੁੱਛਦੇ ਹੋ? ਮੈਂ ਬਾਅਦ ਚ ਦੱਸੂ।
ਮਜੀਠੀਆ ਜੀ, SIT ਪਿਛਲੀ ਵੀ ਇਸੇ ਕਰਕੇ ਬਦਲੀ ਗਈ ਸੀ ਕਿ ਉਹਨਾਂ ਨੇ ਅਰੈਸਟ ਨਹੀਂ ਕੀਤਾ, ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ। ਹੁਣ SIT ਫਿਰ
ਸਰ, ਮੈਂ ਇੱਕ ਬੇਨਤੀ ਕਰਾਂ ਜੀ, ਸ਼ਾਇਦ ਪਹਿਲਾ ਹੀ ਸ਼ਖਸ ਹੋਣਾ ਜਿਹਤੇ।